ਅਸੀਂ ਇਸ ਕੰਮ ਦੀ ਸ਼ੁਰੂਆਤ ਕੱਲ੍ਹ ਕੀਤੀ ਹੈ ਨਿਉਆਂ ਪੱਟਣ ਦੀ, ਅੱਜ ਇੱਟਾਂ ਉਟਾਂ ਨੇੜੇ ਲਾ ਰਹੇ ਹਾਂ। ਸੋਮਵਾਰ ਨੂੰ ਕੰਮ ਦੀ ਸ਼ੁਰੂਆਤ ਹੈ ਚਲਾਉਣ ਦੀ। ਅਸੀਂ ਬਣਾਉਂਦੇ ਹਾਂ ਪੋਲਟਰੀ ਫਾਰਮ ਪਿੰਡ ਦਾਤੇਵਾਸ ਔਰ ਜ਼ਿਲ੍ਹਾ ਮਾਨਸਾ। ਅਸੀਂ ਬਹੁਤ ਸਾਰੇ ਪਹਿਲਾਂ ਪੋਲਟਰੀ ਫਾਰਮ ਬਣਾਏ ਨੇ। ਤਕਰੀਬਨ ਅਸੀਂ 20 ਕੁ ਪੋਲਟਰੀ ਫਾਰਮਾਂ ਦੇ ਨੇੜੇ ਤੇੜੇ ਪਹੁੰਚ ਗਏ ਹਾਂ। ਜਿਸ ਭਰਾ ਨੂੰ ਕਿਸੇ ਨੂੰ ਵੀ ਲੋੜ ਹੋਵੇ, ਕੋਈ ਪੋਲਟਰੀ ਫਾਰਮ ਬਣਵਾਉਣਾ ਹੋਵੇ, ਕਿਸੇ ਤਰ੍ਹਾਂ ਦਾ ਵੀ ਸ਼ੈੱਡ ਬਣਵਾਉਣਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਸੰਪਰਕ ਨੰਬਰ 97797 ਔਰ 20857। ਵੇਖ ਸਕਦੇ ਹੋ ਨਿਉਂ ਤਿਆਰ ਹੈ। ਕਿਉਂਕਿ ਅਸੀਂ ਸਾਰਾ ਕੰਮ ਜਿਹੜਾ ਕਰ ਰਹੇ ਹਾਂ, ਠੇਕੇ ਤੇ ਕਰ ਰਹੇ ਹਾਂ। ਨਾਮ ਹੈ ਮੇਰਾ ਜਗਤਾਰ ਸਿੰਘ ਔਰ ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਜ਼ਿਆਦਾ ਕਰਕੇ ਮੈਂ ਬੁਢਲਾਡੇ ਦੇ ਏਰੀਏ ਵਿੱਚ ਹੀ ਕੰਮ ਕਰਦਾ। ਕਿਸੇ ਨੇ ਸਾਡੇ ਤੋਂ ਕੰਮ ਕਰਵਾਉਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਤੁਹਾਨੂੰ ਕਿਸੇ ਤੁਹਾਡੇ ਦੋਸਤ ਨੂੰ, ਤੁਹਾਡੇ ਰਿਸ਼ਤੇਦਾਰ ਨੂੰ, ਕਿਸੇ ਨੂੰ ਵੀ ਲੋੜ ਪੈਂਦੀ ਹੈ ਸਾਡੀ, ਕਦੋਂ ਵੀ ਮਿਲ ਸਕਦੇ ਹੋ। ਜਾਂ ਕਿਸੇ ਵੀਡੀਓ ਦੀ ਲੋੜ ਹੁੰਦੀ ਹੈ ਤੁਹਾਨੂੰ, ਜਾਂ ਕਿਸੇ ਚੀਜ਼ ਦੀ ਮਸ਼ਹੂਰੀ ਕਰਾਉਣ ਵਾਸਤੇ ਵੀਡੀਓ ਪਵਾਉਣੀ ਹੋਵੇ, ਉਹ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੇਸਬੁੱਕ ਤੇ, YouTube ਤੇ ਸਾਡਾ ਚੈਨਲ ਹੈ Punjabi Ekta TV। ਅਸੀਂ ਹਰ ਤਰ੍ਹਾਂ ਦੇ ਵੀਡੀਓ ਪਾਉਂਦੇ ਹਾਂ, ਗੰਦੀ ਵੀਡੀਓ ਕੋਈ ਨਹੀਂ ਪਾਉਂਦੇ ਅਸੀਂ। ਕੋਈ ਵੀ ਕੰਮ ਦੀ ਵੀਡੀਓ ਪਵਾਉਣੀ ਹੋਵੇ, ਕਿਸੇ ਦੁਕਾਨ ਦੀ ਮਸ਼ਹੂਰੀ ਕਰਵਾਉਣੀ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬਾਅਦ ਤੁਹਾਨੂੰ ਫੇਰ ਦੱਸ ਰਿਹਾ, 9779720857। ਕਦੋਂ ਵੀ ਸਾਡੇ ਨਾਲ ਤੁਸੀਂ ਮੇਲ ਮਿਲਾਪ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।